ਜਦੋਂ ਦਾ ਚੰਡੀਗੜ੍ਹ ਬਣਿਆ, ਉਸ ਤੋਂ ਲੈ ਕੇ ਅੱਜ ਤੱਕ ਹਰ ਸਿਆਸੀ ਪਾਰਟੀ ਨੇ ਸੱਤਾ ਦਾ ਸੁੱਖ ਭੋਗਿਆ, ਚਾਹੇ ਉਹ ਕੇਂਦਰ 'ਚ ਹੋਵੇ, ਚਾਹੇ ਰਾਜ 'ਚ ਹੋਵੇ। ਪੰਜਾਬ ਵਾਸਤੇ ਲੜਾਈ ਲੜਨ ਦੀ ਲੋੜ ਹੈ। ਦੇਖੋ, ਜੇਕਰ ਤੁਹਾਨੂੰ ਕੋਈ ਬੰਦਾ ਤੁਹਾਨੂੰ ਛੇੜ ਰਿਹਾ ਨਾ, ਤੇ ਪਰ ਤੁਸੀਂ ਆਪਣੇ ਆਪ 'ਚ ਇੰਨੇ ਸਟਰੋਂਗ ਹੋਵੋ ਕਿ ਕਿਸੇ ਦੀ ਹਿੰਮਤ ਨਾ ਪਵੇ ਤੁਹਾਡੇ ਵੱਲ ਅੱਖ ਚੁੱਕ ਕੇ ਵੇਖਣ ਦੀ। ਪੰਜਾਬ ਦੇ ਲੋਕਾਂ ਦੇ ਅੰਦਰ ਅੱਜ ਵੀ ਗੈਰਤ ਜਿੰਦੀ ਹੈ, ਸੋ ਇਹਨਾਂ ਦੀ ਗੈਰਤ ਨੂੰ ਨਾ ਖਤਮ ਕਰੋ।
ਹੂੰ।
ਸੋ ਉਸ ਚੀਜ਼ ਨੂੰ ਕੇਂਦਰ ਸਮਝ ਨਹੀਂ ਪਾ ਰਿਹਾ। ਕੋਈ ਸਾਡੇ ਨਾਲ, ਪੰਜਾਬ ਦੇ ਨਾਲ ਕੋਈ ਲੜਾਈ ਇੱਦਾਂ ਦੀ ਨਹੀਂ ਹੈ ਕਿ ਅਸੀਂ ਕੋਈ ਜਾ ਕੇ ਕੋਈ ਜੰਗ ਲੜਨੀ ਹੈ। Punjab is a integral part of this country. Punjab ਦੇ ਲੋਕ ਬਹੁਤ ਸਾਰੇ ਨੇ ਜਿਹੜੇ ਕਿ ਦੇਸ਼ ਵਾਸਤੇ ਮਰ ਮਿਟ ਗਏ। ਪੰਜਾਬ ਦੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਪੰਜਾਬ ਨੂੰ ਸਮਝਣ ਦੀ ਲੋੜ ਹੈ। ਸੋ ਕੇਂਦਰ ਨੂੰ ਵੀ ਚਾਹੀਦਾ ਕਿ ਆਪਣਾ ਵਤੀਰਾ ਜਿਹੜਾ ਪੰਜਾਬ ਵਾਸਤੇ ਪੋਜ਼ੀਟਿਵ ਰੱਖਣ ਔਰ ਪੰਜਾਬ ਦੇ ਜਿਹੜੇ ਹੱਕ ਨੇ ਉਹ ਉਹਨਾਂ ਨੂੰ ਦਿੱਤੇ ਜਾਣ, ਤਾਂ ਕਿ ਇਸ ਤਰ੍ਹਾਂ ਦੇ ਚੰਡੀਗੜ੍ਹ ਵਾਲੇ ਆਈਡੀਏ ਪਾ ਕੇ ਪੰਜਾਬ ਨੂੰ ਤੰਗ ਨਾ ਕੀਤਾ।
ਅੱਜ ਗੱਲ ਕਰਾਂਗੇ ਚੰਡੀਗੜ੍ਹ ਦੇ ਨਵੇਂ ਸਟੇਟਸ ਨੂੰ ਲੈ ਕੇ। ਜਿਸ ਤਰ੍ਹਾਂ ਕਿ ਅੱਜ ਦੇਖਿਆ ਜਾ ਰਿਹਾ ਹੈ ਕਿ ਪੂਰੀ ਚਰਚਾ ਛਿੜੀ ਹੋਈ ਹੈ ਕਿ ਕੇਂਦਰ ਦੇ ਵੱਲੋਂ ਚੰਡੀਗੜ੍ਹ ਦੇ ਸਟੇਟਸ ਨੂੰ ਲੈ ਕੇ ਨਵਾਂ ਬਿੱਲ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਲੇਕਿਨ ਜਦੋਂ ਇਹ ਚਰਚਾ ਪੂਰੇ ਪੰਜਾਬ ਦੇ ਵਿੱਚ ਫੈਲਦੀ ਹੈ, ਇਸ ਦਾ ਵਿਰੋਧ ਕੀਤਾ ਜਾਂਦਾ ਹੈ, ਤਾਂ ਕੇਂਦਰ ਦੇ ਵੱਲੋਂ ਇੱਕਦਮ ਯੂ ਟਰਨ ਲਿਆ ਜਾਂਦਾ ਤੇ ਕਿਹਾ ਜਾਂਦਾ ਹੈ ਕਿ ਆਉਣ ਵਾਲੇ ਵਿੰਟਰ ਸੈਸ਼ਨ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਬਿੱਲ ਜਿਹੜਾ ਹੈ ਨਹੀਂ ਲਿਆਂਦਾ ਜਾ ਰਿਹਾ। ਤਾਂ ਚਰਚਾ ਕਰਾਂਗੇ, ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਇਹ ਬਿੱਲ ਲਿਆਉਣ ਦੀ ਪਹਿਲਾਂ ਤਿਆਰੀ ਜਿਹੜੀ ਸੀ, ਚਰਚਾ ਛਿੜੀ, ਲੇਕਿਨ ਇੱਕਦਮ ਕੇਂਦਰ ਦੇ ਵੱਲੋਂ ਇਸ ਤਰ੍ਹਾਂ ਬਿਆਨ ਦਿੱਤਾ ਗਿਆ ਕਿ ਕੋਈ ਵੀ ਬਿੱਲ ਨਹੀਂ ਆ ਰਿਹਾ?
ਵੇਖੋ, ਇਹ ਇੱਕ ਬੜੀ ਨਾ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਦੇਖੋ, ਚੰਡੀਗੜ੍ਹ ਨੂੰ ਲੈ ਕੇ ਪਹਿਲੇ ਹੀ ਆਲਰੇਡੀ ਪੰਜਾਬ ਆਪਣਾ ਦਾਅਵਾ ਠੋਕ ਰਿਹਾ ਸੀ ਕਿ ਪੰਜਾਬ ਚੰਡੀਗੜ੍ਹ ਪੰਜਾਬ ਦਾ ਹੈ। ਦੇਖੋ, ਇਹ ਨਾ ਪੰਜਾਬ ਨੂੰ ਟੈਸਟ ਕੀਤਾ ਗਿਆ।
ਹੂੰ
ਜਿੱਦਾਂ ਕਹਿੰਦੇ ਨਾ ਇੱਕ ਤਲਾਅ ਦੇ ਵਿੱਚ ਇੱਕ ਵੱਟਾ ਸੁੱਟਿਆ ਜਾਂਦਾ ਤੇ ਦੇਖਦੇ ਕਿ ਉਹਦੇ ਨਾਲ ਆਵਾਜ਼ ਕਿੰਨੀ ਆਉਂਦੀ ਹੈ ਤੇ ਉਹਦੇ ਨਾਲ ਪਾਣੀ ਬਾਹਰ ਕਿੰਨਾ ਆਉਂਦਾ।
ਹੂੰ
ਉਹ ਚੀਜ਼ ਜਿਹੜੀ ਹੈ ਟੈਸਟ ਕੀਤੀ ਗਈ ਹੈ, ਕਿਉਂਕਿ ਦੇਖੋ, ਹਰ ਦੋ ਮਹੀਨੇ ਬਾਅਦ ਪੰਜਾਬ ਵਾਸਤੇ ਇੱਕ ਚੈਲੰਜ ਖੜ੍ਹਾ ਕੀਤਾ ਜਾਂਦਾ। ਦੇਖੋ, ਅਸੀਂ ਅਗਰ ਇਤਿਹਾਸ ਦੀ ਗੱਲ ਕਰੀਏ ਨਾ, ਤਾਂ ਚੰਡੀਗੜ੍ਹ ਜਿਹੜਾ ਬਣਿਆ ਨਾ, ਉਹ ਪੰਜਾਬ ਦੇ ਪਿੰਡਾਂ ਨੂੰ ਕੱਟ ਕੇ ਜਿਹੜਾ ਹੈ ਤਦ ਚੰਡੀਗੜ੍ਹ ਦਾ ਨਿਰਮਾਣ ਹੋਇਆ ਸੀ। ਇਸ ਕਰਕੇ ਅਗਰ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਸਿੱਧੇ ਤੌਰ 'ਤੇ ਬਣਦਾ ਹੈ। ਤੁਸੀਂ ਦੇਖੋ, ਪੰਜਾਬ ਨੇ ਕੀ ਕੁਝ ਦਿੱਤਾ। ਪੰਜਾਬ ਨੇ ਸੰਤਾਲੀ ਤੋਂ ਲੈ ਕੇ ਅੱਜ ਤੱਕਨ ਬਾਰਡਰਾਂ ਦੇ ਉੱਤੇ ਰਾਖੀ ਕੀਤੀ, ਲੜਾਈ ਕੀਤੀ, ਝਗੜਾ ਕੀਤਾ।
ਹੂੰ
ਹਿਮਾਚਲ ਸਾਡੇ ਤੋਂ ਵੱਖਰਾ ਹੋਇਆ, ਹਰਿਆਣਾ ਸਾਡੇ ਤੋਂ ਵੱਖਰਾ ਹੋਇਆ। ਜਿਹੜਾ ਐਗਰੀਕਲਚਰ ਸਟੇਟ ਆ ਪੰਜਾਬ, ਉਹਨੂੰ ਆਲਰੇਡੀ ਕੈਪੀਟਲ ਦੀ ਲੋੜ ਹੈ। ਤੁਸੀਂ ਦੇਖੋ, ਹਿਮਾਚਲ ਨੂੰ ਉਸਦੀ ਕੈਪੀਟਲ ਮਿਲ ਗਈ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਹਰਿਆਣੇ ਤੇ ਪੰਜਾਬ ਨੂੰ ਆਪਣੀ ਕੈਪੀਟਲ ਨਹੀਂ ਮਿਲੀ। Punjab is a capital less state. Punjab ਕੋਲ ਆਪਣੀ ਰਾਜਧਾਨੀ ਨਹੀਂ ਹੈਗੀ। ਪੰਜਾਬ ਆਪਣੇ ਐਗਰੀਕਲਚਰ ਦੇ ਮੁੱਦੇ ਲੈ ਕੇ ਕਿੱਥੇ ਜਾਏਗਾ? ਸੋ ਇਹ ਇੱਕ ਆਲਰੇਡੀ ਪੰਜਾਬ ਦੀ ਡਿਮਾਂਡ ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਸੀ ਕਿ ਪੰਜਾਬ ਨੂੰ ਰਾਜਧਾਨੀ ਮਿਲਣੀ ਚਾਹੀਦੀ ਹੈ, ਪਰ ਉਸ ਨੂੰ ਖੋਹਣ ਦਾ ਪ੍ਰਯਾਸ ਕੀਤਾ ਗਿਆ। ਪਰ ਉਸ ਤੋਂ ਬਾਅਦ ਜਦੋਂ ਵੇਖਿਆ ਕਿ ਨਹੀਂ, ਇਹ ਬਵਾਲ ਜ਼ਿਆਦਾ ਵੱਧ ਜਾਏਗਾ, ਤਾਂ ਉਸ ਨੂੰ ਲੈ ਕੇ ਫਿਰ ਇੱਕ ਯੂ ਟਰਨ ਕੀਤਾ ਗਿਆ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੈ। ਦੇਖੋ ਸੁਜੀਤ, ਇੱਥੇ ਮੈਂ ਨਾ ਇੱਕ ਸਟੇਟ ਨੂੰ ਸਲੂਟ ਕਰਦਾ ਜਿਸ ਨੇ ਕਿ ਆਪਣੇ ਰਾਖੀ ਵਾਸਤੇ ਸਾਰੇ ਕੰਮ ਕੀਤੇ, ਉਸ ਸਟੇਟ ਦਾ ਨਾਮ ਹੈ ਤੇਲੰਗਾਨਾ।
ਹੂੰ
ਤੇਲੰਗਾਨਾ ਇੱਕ ਐਸੀ ਸਟੇਟ ਹੈ ਜੋ ਕਿ ਆਂਧਰਾ ਤੋਂ ਵੱਖਰੀ ਹੋਈ। ਉਹਨਾਂ ਨੇ ਲੈਂਗੁਏਜ ਵੀ ਆਪਣੀ ਰੱਖੀ, ਤੇਲਗੂ ਬੋਲਦੇ ਹੈ, ਪਰ ਉਹਨਾਂ ਨੇ ਆਪਣੀ ਤੇਲੰਗਾਨਾ ਨੇ ਆਪਣੀ ਰਾਜਧਾਨੀ ਹੈਦਰਾਬਾਦ ਰੱਖੀ।
ਹੂੰ
ਹੈਦਰਾਬਾਦ ਅੱਜ ਇਸ ਦੇਸ਼ ਦਾ ਸਭ ਤੋਂ ਪ੍ਰੋਗਰੈਸਿਵ ਸਿਟੀ ਮੰਨਿਆ ਜਾਂਦਾ ਹੈ। ਹੈਦਰਾਬਾਦ ਦੇ ਵਿੱਚ ਦੁਨੀਆ ਭਰ ਦੇ ਕਾਰਪੋਰੇਟ ਘਰਾਣਿਆਂ ਦੇ ਆਫਿਸ ਨੇ ਔਰ ਉਹ ਉਹਨਾਂ ਦੀ ਕੈਪੀਟਲ ਸਿਟੀ ਹੈ। ਤੁਸੀਂ ਦੇਖੋ ਉਹਨਾਂ ਨੇ ਕਿਉਂ ਇਸ ਤਰੀਕੇ ਦੇ ਨਾਲ ਕੀਤਾ, ਕਿਉਂਕਿ ਉਹਨਾਂ ਨੂੰ ਕਿਹਾ ਕਿ ਕੈਪੀਟਲ ਤੋਂ ਬਿਨਾਂ ਅਸੀਂ ਨਹੀਂ ਰਹਿ ਸਕਦੇ। ਸੋ ਤੇਲੰਗਾਨਾ ਨੂੰ ਅਗਰ ਕੈਪੀਟਲ ਮਿਲ ਸਕਦੀ ਹੈ ਤੇ ਪੰਜਾਬ ਨੂੰ ਕਿਉਂ ਨਹੀਂ? ਸੋ ਇਸ ਕਰਕੇ ਇਹਦੇ ਤੇ ਪੜਤਾਲ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਜਿਹੜਾ ਹੈ ਕੁਝ ਚੰਗਾ ਕਰ ਸਕੀਏ ਜੀ।
ਸਰ, ਕੇਂਦਰ ਚਾਹੁੰਦੇ ਕੀ ਹੈ? ਕਿਉਂਕਿ ਹਰ ਦੋ ਮਹੀਨਿਆਂ ਬਾਅਦ, ਜਿਸ ਤਰ੍ਹਾਂ ਤੁਸੀਂ ਗੱਲ ਕਰੋ ਕਿ ਨਵਾਂ ਹੀ ਮੁੱਦਾ ਲੈ ਕੇ ਆਉਂਦੇ, ਪੀਯੂ ਦਾ ਮੁੱਦਾ, ਕਦੀ ਪਾਣੀਆਂ ਦਾ ਮੁੱਦਾ, ਤੇ ਹੁਣ ਜਿਸ ਤਰ੍ਹਾਂ ਚੰਡੀਗੜ੍ਹ ਦਾ ਸਟੇਟਸ।
ਦੇਖੋ, ਪੰਜਾਬ ਦੀ ਨਾ ਇੱਕ ਸੋਚ ਨੂੰ, ਸੋਵਰਨਿਟੀ ਨੂੰ ਟੈਸਟ ਕੀਤਾ ਜਾ ਰਿਹਾ ਕਿ ਇਹਨਾਂ ਨੂੰ ਛੇੜੀਏ। ਮਤਲਬ ਜਿੱਦਾਂ ਕਈਆਂ ਦੀ ਆਦਤ ਹੁੰਦੀ ਨਾ, ਪੰਗੇ ਲੈਣ ਦੀ ਆਦਤ ਹੁੰਦੀ ਹੈ, ਸੋ ਇਹ ਪੰਜਾਬ ਨਾਲ ਪੰਗੇ ਲਿੱਤੇ ਜਾ ਰਹੇ ਆ।
ਹੂੰ
ਤੁਸੀਂ ਦੇਖੋ ਕਿ ਫਿਰ ਮੈਂ ਤੇਲੰਗਾਨਾ ਤੇ ਆਉਣਾ ਕਿ ਤੇਲੰਗਾਨਾ ਦੇ ਲੀਡਰਸ ਕਿੱਡੇ ਚੰਗੇ ਹੋਣਗੇ। ਪੰਜਾਬ ਦੀ ਪ੍ਰੋਬਲਮ ਪਤਾ ਕੀ ਹੈ? ਪੰਜਾਬ ਦੇ ਲੀਡਰਸ ਜਿਹੜੇ ਨੇ ਇਹਦੇ ਵਾਸਤੇ ਜ਼ਿੰਮੇਵਾਰ ਹੈ। ਦੇਖੋ, ਜਦੋਂ ਦਾ ਚੰਡੀਗੜ੍ਹ ਬਣਿਆ ਉਸ ਤੋਂ ਲੈ ਕੇ ਅੱਜ ਤੱਕ ਹਰ ਸਿਆਸੀ ਪਾਰਟੀ ਨੇ ਸੱਤਾ ਦਾ ਸੁੱਖ ਭੋਗਿਆ, ਚਾਹੇ ਉਹ ਕੇਂਦਰ 'ਚ ਹੋਵੇ ਚਾਹੇ ਰਾਜ 'ਚ ਹੋਵੇ।
ਹੂੰ
ਦੇਖੋ, ਕਿਸੇ ਵੀ ਸਿਆਸੀ ਪਾਰਟੀ, ਕਿਸੇ ਵੀ ਲੀਡਰ ਨੇ, ਕਿਉਂਕਿ ਦੇਖੋ ਜੇ ਅਸੀਂ ਕੈਪੀਟਲ ਲੈਸ ਸਟੇਟ ਆ ਨਾ, ਤੇ ਅਸੀਂ ਲੀਡਰਲੈਸ ਸਟੇਟ ਵੀ ਆ।
ਹੂੰ
ਸਾਡੇ ਕੋਲ ਕੋਈ ਇਸ ਤਰ੍ਹਾਂ ਦਾ ਲੀਡਰ ਨਹੀਂ ਹੈ ਜਿਹੜਾ ਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ, ਆਪਣੇ ਪਰਸਨਲ ਹਿੱਤਾਂ ਦੀ ਪਰਵਾਹ ਕੀਤੇ ਬਿਨਾਂ ਚੰਡੀਗੜ੍ਹ ਵਾਸਤੇ ਲੜਾਈ ਲੜੇ। We are a leaderless state. ਦੇਖੋ, ਜੇ ਸਾਡੇ ਲੀਡਰ ਚੰਗੇ ਹੁੰਦੇ ਨਾ ਤੇ ਅੱਜ ਸਾਨੂੰ ਨੌਬਤ ਹੀ ਨਾ ਆਉਂਦੀ।
ਹੂੰ
ਅੱਜ ਵੀ ਤੁਸੀਂ ਦੇਖੋ, ਕਾਂਗਰਸ ਰਹੀ, ਬੀਜੇਪੀ, ਅਕਾਲੀ ਦਲ, ਆਮ ਆਦਮੀ ਪਾਰਟੀ, ਕਿਸੇ ਨੇ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਿੱਤਾ ਹੀ ਨਹੀਂ। ਠੀਕ ਹੈ, ਰਾਜਨੀਤੀ ਜ਼ਰੂਰ ਹੁੰਦੀ ਆ, ਪੁਤਲੇ ਫੂਕੇ ਜਾਂਦੇ ਆ, ਕੋਰ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ, ਉੱਥੇ ਕਰ ਦਾਂਗੇ, ਬਿਆਨ ਆ ਜਾਂਦੇ ਆ ਜੀ ਅਸੀਂ ਇਹ ਕਰ ਦਾਂਗੇ, ਅਸੀਂ ਪੰਜਾਬ ਦੇ ਨਾਲ ਆ, ਇਹ ਆ ਉਹ ਆ। ਮਤਲਬ ਹੁਣ ਵੀ ਉਸ ਤਰ੍ਹਾਂ ਦੇ ਬਿਆਨ ਆਏ ਨਾ ਸਾਰਿਆਂ ਦੇ, ਅਸੀਂ ਪੰਜਾਬ ਦੇ ਨਾਲ, ਪੰਜਾਬ ਦੇ ਨਾਲ ਗੱਲਾਂ ਦੇ ਵਿੱਚ ਜਾਂ ਮੀਡੀਆ 'ਚ ਆਉਣ ਨਾਲ ਪੰਜਾਬ ਦੇ ਨਾਲ ਨਹੀਂ ਹੈ।
ਹੂੰ
ਦੇਖੋ, ਪੰਜਾਬ ਵਾਸਤੇ ਲੜਾਈ ਲੜਨ ਦੀ ਲੋੜ ਹੈ। ਦੇਖੋ, ਜੇਕਰ ਤੁਹਾਨੂੰ ਕੋਈ ਬੰਦਾ ਤੁਹਾਨੂੰ ਛੇੜ ਰਿਹਾ ਨਾ, ਤੇ ਪਰ ਤੁਸੀਂ ਆਪਣੇ ਆਪ 'ਚ ਇੰਨੇ ਸਟਰੋਂਗ ਹੋਵੋ ਕਿ ਕਿਸੇ ਦੀ ਹਿੰਮਤ ਨਾ ਪਵੇ ਤੁਹਾਡੇ ਵੱਲ ਅੱਖ ਚੁੱਕ ਕੇ ਵੇਖਣ ਦੀ। ਦੇਖੋ, ਅੱਜ ਇਜ਼ਰਾਈਲ ਵਕਤ ਦੀ ਕੰਟਰੀ ਹੈ।
ਬਿਲਕੁਲ।
ਇਜ਼ਰਾਈਲ ਕੀ ਹੈ? ਇਜ਼ਰਾਈਲ ਅੱਜ ਆਪਣੇ ਆਪ 'ਚ ਇੰਨਾ ਸਸ਼ਕਤ ਹੋ ਚੁੱਕਾ ਕਿ ਉਹਦੇ ਵੱਲ ਕੋਈ ਅੱਖ ਤੱਕ ਕੇ ਨਹੀਂ ਵੇਖਦਾ। ਸੋ ਪੰਜਾਬ ਨੂੰ ਵੀ ਇੱਕ ਤਰ੍ਹਾਂ ਦੀ ਸੇਧ ਲੈਣੀ ਚਾਹੀਦੀ ਹੈ, ਪਰ ਉਹ ਸੇਧ ਦੇਣੀ ਲੀਡਰਾਂ ਨੇ, ਸਾਡੀ ਇਸ ਡਿਸਕਸ਼ਨ ਦੇ ਨਾਲ ਨਹੀਂ ਹੋਣਾ। ਲੀਡਰਸ ਇੱਦਾਂ ਦੇ ਸਾਡੇ ਦੇਸ਼ ਦੇ, ਸਾਡੇ ਸੂਬੇ ਦੇ ਹੋਣੇ ਚਾਹੀਦੇ ਹੈ ਕਿ ਜਿਹੜੇ ਪੰਜਾਬ ਦੀ ਗੱਲ ਕਰਨ, ਜਿਹੜੇ ਪੰਜਾਬ ਦੇ ਹੱਕ ਵਾਸਤੇ ਖੜ੍ਹੇ ਹੋਣ, ਜਿਹੜਾ ਚੰਡੀਗੜ੍ਹ ਦੀ ਗੱਲ ਇਸ ਤਰੀਕੇ ਨਾਲ ਕਰਨ ਕਿ ਵਾਕਈ ਸਾਨੂੰ ਲੋੜ ਹੈ।
ਹੂੰ
ਇਹ ਨਹੀਂ ਗਾ ਕਿ ਬਿਆਨ ਦੇ ਦਿੱਤੇ, ਧਰਨੇ ਲਾ ਤੇ, ਗ੍ਰਿਫਤਾਰੀਆਂ ਦੇ ਦਿੱਤੀਆਂ, ਉਹਦਾ ਦੇ ਨਾਲ ਕੋਈ ਫਰਕ ਨਹੀਂ ਪੈ ਚੱਲਿਆ। ਦੇਖੋ, ਇਹ ਨਾ ਉੱਪਰ ਕੇਂਦਰ ਦੇ ਬੂਹੇ ਅਗਾੜੀ ਬਹਿਣਾ ਪਊਗਾ, ਰਾਸ਼ਟਰਪਤੀ ਦੇ ਅਗਾੜੀ ਬਹਿਣਾ ਪਊਗਾ, ਪੀਐਮ ਦੇ ਅਗਾੜੀ ਬਹਿਣਾ ਪਊਗਾ, ਸੰਸਦ ਦੇ ਵਿੱਚ ਸਵਾਲ ਚੁੱਕਣੇ ਪੈਣਗੇ।
ਹੂੰ
ਸੰਸਦ ਦੀ ਹਰ ਗੱਲ ਕੀਤੀ ਹੋਈ ਨੋਟਿਡ ਹੁੰਦੀ ਹੈ। ਸੰਸਦ 'ਚ ਇਸ ਤਰੀਕੇ ਨਾਲ ਸਵਾਲ ਕਰਨੇ ਚਾਹੀਦੇ ਕਿ ਚੰਡੀਗੜ੍ਹ ਨੂੰ ਪੰਜਾਬ ਦੇ ਵਿੱਚ ਮਰਜ ਕੀਤਾ ਜਾਵੇ। ਹਰਿਆਣਾ ਆਲਰੇਡੀ ਤੁਸੀਂ ਦੇਖੋ ਪੰਚਕੂਲਾ 'ਚ ਬਹੁਤ ਕੁਝ ਕਰ ਰਿਹਾ, ਉਹਦੇ ਵਾਸਤੇ ਰੈਡੀ ਹੈ।
ਹੂੰ
ਅਸੀਂ ਤੇ ਹਾਲੇ ਤੱਕ ਇਹ ਵੀ ਰੈਡੀ ਨਹੀਂ ਹੈਗੇ ਕਿ ਕੱਲ੍ਹ ਨੂੰ ਖੁਦਾ ਨਾ ਖਾਸਤਾ ਸਾਡੇ ਕੋਲੋਂ ਚੰਡੀਗੜ੍ਹ ਚਲਾ ਜਾਂਦਾ, ਸਾਡੇ ਕੋਲ ਤੇ ਕਿਸ ਸ਼ਹਿਰ ਨੂੰ ਅਸੀਂ ਆਪਣੀ ਰਾਜਧਾਨੀ ਬਣਾਉਣਾ, ਸਾਨੂੰ ਤਾਂ ਹਾਲੇ ਉਹ ਵੀ ਨਹੀਂ ਪਤਾ। ਮਤਲਬ ਅਸੀਂ ਤੇ ਰਸਤੇ 'ਚ ਨਹੀਂ। ਉਹਦਾ ਰੀਜ਼ਨ ਕੀ? ਸਾਨੂੰ ਲੀਡਰਾਂ ਮੇਰੇ ਦੇਖੋ ਜੋ ਵੀ ਅੱਜ ਨੁਕਸਾਨ ਹੋ ਰਿਹਾ ਨਾ, ਜਦੋਂ ਕਹਿੰਦੇ ਆਪਣਾ ਘਰ ਦੇ ਬੂਹੇ ਸ਼ੀਸ਼ੇ ਦੇ ਹੋਣ ਨਾ, ਤੇ ਕੋਈ ਵੀ ਬੰਦਾ ਵੱਟਾ ਮਾਰ ਕੇ ਤੋੜ ਜਾਂਦਾ। ਸੋ ਉਹ ਹਾਲ ਸਾਡਾ ਹੋਇਆ ਕਿ ਅਸੀਂ ਆਪਣੇ ਤੌਰ ਦੇ ਉੱਤੇ ਆਰਥਿਕ ਤੌਰ ਤੇ ਕਮਜ਼ੋਰ ਹਾਂ, ਪਲੱਸ ਇੱਕ ਚੰਗੀ ਲੀਡਰ ਕੁਆਲਿਟੀ ਜਿਹੜੀ ਨਾ ਸਾਡੇ 'ਚ ਨਹੀਂ ਹੈਗੀ, ਜਿਹਦੇ ਕਰਕੇ ਸਾਨੂੰ ਇਸ ਤਰੀਕੇ ਨਾਲ ਛੇੜਿਆ ਜਾ ਰਿਹਾ। ਯੂ ਟਰਨ ਅੱਜ ਸਰਕਾਰ ਨੇ ਲਿੱਤਾ। ਸਰਕਾਰ, ਅੱਛਾ ਮੈਂ ਇੱਕ ਦਾਅਵੇ ਨਾਲ ਕਹਿੰਦਾ, ਚਲੋ ਠੀਕ ਹੈ, ਅਸੀਂ ਮਤਲਬ ਇੱਕ ਡਿਸਕਸ ਕਰ ਰਹੇ, ਸਰਕਾਰ ਨੂੰ ਵੀ ਪਤਾ ਸੀ ਕਿ ਅਸੀਂ ਇਹ ਬਿੱਲ ਲਿਆਵਾਂਗੇ, ਉਸ ਤੋਂ ਬਾਅਦ ਵਿਰੋਧ ਹੋਏਗਾ ਤਾਂ ਅਸੀਂ ਯੂ ਟਰਨ ਲਾਂਗੇ ਤੇ ਨਾਲ ਹੀ ਉਸ ਤੋਂ ਬਾਅਦ ਸਾਡੀ ਵੀ ਸਿਆਸਤ ਸ਼ੁਰੂ ਹੋ ਜਾਏਗੀ, ਦੇਖੋ ਜੀ ਅਸੀਂ ਪੰਜਾਬ ਵਾਸਤੇ ਕਿੰਨੇ ਸੁਹਿਰਦ ਆ।
ਹੂੰ
ਦੇਖੋ ਦੋ ਹਜ਼ਾਰ ਸਤਾਈ ਜਿਹੜੀ ਆ ਰਹੀ ਨਾ, ਇਹ ਸਤਾਈ ਕਰਕੇ ਇਹਨੂੰ ਪੈਂਡਿੰਗ ਕੀਤਾ ਗਿਆ। ਦੇਖੋ ਇਹ ਮਨ 'ਚ ਉਹਨਾਂ ਦੇ ਸਾਰੀ ਉਮਰ ਰਹਿਣਾ ਕਿ ਆਪਾਂ ਚੰਡੀਗੜ੍ਹ ਨੂੰ ਖੋਹਣਾ। ਸੋ ਦੇਖੋ ਅਗਰ ਚੰਡੀਗੜ੍ਹ ਉੱਥੇ ਹੁੰਦਾ ਤਾਂ ਐਲ ਜੀ ਲੱਗ ਜਾਣਾ ਸੀ, ਸਾਰੇ ਅਧਿਕਾਰ ਉਹਦੇ ਕੋਲ ਚੱਲ ਜਾਣੇ, ਪੰਜਾਬ ਨੇ ਕੀ ਰਹਿਣਾ ਸੀ।
ਹੂੰ
ਸੋ ਪੰਜਾਬ 'ਚ ਕੋਈ ਵੀ ਪਾਰਟੀ, ਮੈਂ ਕਿਸੇ ਇੱਕ ਪਾਰਟੀ ਨੂੰ ਨਹੀਂ ਕਹਿ ਰਿਹਾ, ਮਤਲਬ ਇੱਕ ਪਾਰਟੀਕੂਲਰ ਇੱਕ ਧਿਰ ਨੂੰ ਨਹੀਂ ਕਹਿ ਰਿਹਾ। ਅੱਛਾ ਚਲੋ ਵਿਰੋਧੀ ਧਿਰ 'ਚ ਵੀ ਹੋ ਤੁਸੀਂ, ਤੁਹਾਡੇ ਵੀ ਐਮ ਐਲ ਏ ਹੈ, ਤੁਹਾਡੇ ਵੀ ਐਮ ਪੀ ਹੈ, ਤੇ ਤੁਸੀਂ ਜਾ ਕੇ ਲੜਾਈ ਲੜੋ, ਕਰ ਦਿਓ ਅੱਜ ਤੋਂ ਐਲਾਨ ਕੇ ਨਹੀਂ ਜੀ ਭਾਜੀ ਹੁਣ ਤੁਸੀਂ ਸਾਨੂੰ ਇੱਕ ਵਾਰੀ ਛੇੜਿਆ, ਹੁਣ ਅਸੀਂ ਚੰਡੀਗੜ੍ਹ ਲੈ ਕੇ ਆਉਣਾ ਜੀ। ਤੁਹਾਡੇ ਮੈਨੀਫੈਸਟੋ ਦਾ ਪਹਿਲਾ ਮੁੱਦਾ ਹੀ ਇੱਕੋ ਹੀ ਹੋਣਾ ਚਾਹੀਦਾ, ਤੁਸੀਂ ਇੱਕੋ ਹੀ ਮੁੱਦੇ 'ਤੇ ਇਲੈਕਸ਼ਨ ਲੜ ਲਓਗੇ, ਅਸੀਂ ਚੰਡੀਗੜ੍ਹ ਲੈ ਕੇ ਆਉਣਾ ਜੀ, ਗੱਲ ਖਤਮ। ਸੋ ਮਤਲਬ ਇਸ ਤਰੀਕੇ ਦੀ ਲੋੜ ਹੈ। ਸੋ ਲੀਡਰਲੈਸ ਸਟੇਟ ਹੈ, ਸਾਡੇ ਲੀਡਰਸ ਦੇ ਵਿੱਚ ਇੰਨਾ ਦਮ ਹੀ ਨਹੀਂ ਹੈ ਕਿ ਅਸੀਂ ਆਪਣੀ ਲੜਾਈ ਲੜ ਸਕੀਏ। ਹਾਂ, ਬਿਆਨਾਂ ਤੱਕ ਜ਼ਰੂਰ ਸੀਮਿਤ ਰਹਿੰਦੇ ਨਜ਼ਰ ਆਉਂਦੇ ਨੇ।
ਹੂੰ ਸਰ, ਕੇਂਦਰ ਹਰ ਵਾਰ ਕਿਉਂ ਪਰਖਦੀ ਹੈ ਪੰਜਾਬ ਨੂੰ? ਪਹਿਲਾਂ ਪੀਯੂ ਦਾ ਵੀ ਜਦੋਂ ਮੁੱਦਾ ਆਇਆ, ਸੈਨੇਟ ਦੀਆਂ ਚੋਣਾਂ ਦੀ ਮੰਗ ਰੱਖੀ ਗਈ, ਨੋਟੀਫਿਕੇਸ਼ਨ ਵਾਪਸ ਲੈ ਲਿਆ ਗਿਆ, ਤਾਂ ਹੁਣ ਇਸ ਤਰ੍ਹਾਂ ਦਾ ਜਦੋਂ ਬਿੱਲ ਦੀ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਦੁਬਾਰਾ ਕਿਹਾ ਗਿਆ। ਮਤਲਬ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ?
ਦੇਖੋ ਕਿਸਾਨੀ ਅੰਦੋਲਨ ਕਿਸਾਨੀ ਅੰਦੋਲਨ ਦੇ ਵਿੱਚ ਇਸ ਦੇਸ਼ 'ਚ ਪਹਿਲੀ ਵਾਰ ਹੋਇਆ ਸੀ ਕਿ ਜਦੋਂ ਨਰਿੰਦਰ ਮੋਦੀ ਹਨਾਂ ਨੇ ਇੰਨੀ ਆਪਣੀ ਇੱਕ ਗਲਤੀ ਮੰਨੀ ਸੀ। ਉਹ ਜਿਹੜੀ ਹੈ ਨਾ, ਉਹ ਜਿਹੜੀ ਇੱਕ ਖੁੰਦਕ ਇੱਕ ਮਨ ਦੇ ਵਿੱਚ ਹਿਰਕ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਅੱਜ ਵੀ ਪੰਜਾਬ ਪ੍ਰਤੀ ਹੈ।
ਖੁੰਦਕ। ਹੂੰ
ਪੰਜਾਬ ਮੰਨ ਕੇ ਚੱਲੋ ਕਿ ਕੇਂਦਰ ਨੂੰ ਪੰਜਾਬ ਕਦੀ ਵੀ ਚੰਗਾ ਨਹੀਂ ਲੱਗਾ, ਚਾਹੇ ਤੁਸੀਂ ਵੇਖੋ ਅੱਸੀ ਦੇ ਦਸ਼ਕ ਦੀ ਗੱਲ ਕਰੀਏ, ਚੁਰਾਸੀ ਦੇਖੀਏ, ਉਸ ਤੋਂ ਬਾਅਦ ਬਹੁਤ ਕੁਝ ਹੋਇਆ। ਸੋ ਇਹ ਪੰਜਾਬ ਨਾਲ ਨਾ ਹਮੇਸ਼ਾ ਵਿਤਕਰਾ। ਮੈਂ ਤੁਹਾਨੂੰ ਇੱਕ ਸਿੱਧੀ ਗੱਲ ਦੱਸੀ, ਤੇਲੰਗਾਨਾ ਨੂੰ ਰਾਜਧਾਨੀ ਹੈ, ਸ਼ਿਮਲੇ ਨੂੰ ਮਤਲਬ ਹਿਮਾਚਲ ਨੂੰ ਰਾਜਧਾਨੀ, ਸਾਨੂੰ ਰਾਜਧਾਨੀ ਨਹੀਂ ਹੈ। ਸਾਨੂੰ ਹਰ ਪਾਸਿਓਂ ਪਿੱਛੇ ਸੁੱਟਿਆ ਜਾ ਰਿਹਾ। ਦੇਖੋ ਪੰਜਾਬ, ਦੇਖੋ ਅੱਜ ਦੀ ਡੇਟ 'ਚ ਨਾ ਐਗਰੀਕਲਚਰ ਨਾਲ ਸੂਬਾ ਨਹੀਂ ਚੱਲ ਸਕਦਾ, ਇੰਡਸਟਰੀਲਾਈਜੇਸ਼ਨ ਦੀ ਜ਼ਰੂਰਤ ਹੈ।
ਹੂੰ
ਸਾਡੇ ਕੋਲ ਤਾਂ ਇੰਡਸਟਰੀ ਦੇ ਇਲਾਕੇ ਨਹੀਂ ਹੈ, ਇੰਡਸਟਰੀ ਦੇ ਇਲਾਕੇ ਸਾਡੇ ਸਾਰੇ ਚਲੇ ਗਏ ਹਰਿਆਣੇ ਦੇ ਵਿੱਚ, ਜਿਹੜੀ ਪਰਯਟਨ ਦਾ ਸਾਰਾ ਇਲਾਕਾ ਸੀ ਉਹ ਚਲਾ ਗਿਆ ਹਿਮਾਚਲ ਦੇ ਵਿੱਚ, ਅਤੇ ਸਾਡੇ ਕੋਲ ਸਿਰਫ ਇੱਕ ਅੰਮ੍ਰਿਤਸਰ ਰਹਿ ਗਿਆ ਪਰਯਟਨ ਦਾ ਕੇਂਦਰ।
ਬਿਲਕੁਲ।
ਉਹ ਵੀ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਵਿਵਾਦ ਚੱਲਦੇ ਨੇ ਅਤੇ ਉੱਥੇ ਵੀ ਕਿਸੇ ਵੇਲੇ ਆਪਾਂ ਦੇਖਦੇ ਹਾਂ ਪ੍ਰੋਬਲਮ। ਸੋ ਕੇਂਦਰ ਦਾ ਇੱਕ ਜਿਹੜਾ ਨਾ ਅਟੈਚਮੈਂਟ ਜਿਹੜੀ ਨਾ ਉਹ ਪੰਜਾਬ ਨਾਲ ਨਹੀਂ ਹੋਈ। ਕਿਸੇ ਲਈ ਹੁੰਦਾ ਨਾ, ਮਾਂ ਦੇ ਦੋ ਪੁੱਤ ਹੁੰਦੇ, ਇੱਕ ਪੁੱਤ ਨਾਲ ਮਾਂ ਬਹੁਤ ਪਿਆਰ ਕਰਦੀ ਹੈ।
ਹੂੰ
ਸੋ ਕੇਂਦਰ ਸਾਡੀ ਮਾਂ ਵਾ, ਪਰ ਮਾਂ ਨੂੰ ਚਾਹੀਦਾ ਕਿ ਜਿੱਦਾਂ ਸਾਰੇ ਪੁੱਤਾਂ ਨਾਲ ਪਿਆਰ ਕਰਦੀ ਆ, ਪੰਜਾਬ ਨੂੰ ਵੀ ਉੱਦਾਂ ਪਿਆਰ ਕੀਤਾ ਜਾਵੇ। ਦੇਖੋ, ਪੰਜਾਬ ਦੇ ਲੋਕ ਥੋੜ੍ਹੇ ਨਾ ਅਣਖੀ ਹੈ। ਪੰਜਾਬ ਦੇ ਲੋਕ ਜਿਹੜੇ ਨਾ ਆਪਣੇ ਹੱਕ ਵਾਸਤੇ ਬੋਲਣਾ ਜਾਣਦੇ। ਦੇਖੋ, ਕੱਲ੍ਹ ਹੀ ਮੁੱਦਾ ਆਇਆ ਅਤੇ ਅੱਜ ਰਾਤੋਂ ਰਾਤ ਦੇ ਵਿੱਚ ਇੱਕ ਮਤਲਬ ਮਹਿਜ ਲੈਸ ਦੈਨ ਟਵੰਟੀ ਫੋਰ ਆਵਰਸ ਦੇ ਵਿੱਚ ਪੂਰਾ ਉਹਨੂੰ ਇੱਕ ਮੁੱਦਾ ਬਣਾ ਗਿਆ, ਪੰਜਾਬ ਇਕਜੁੱਟ ਹੋ ਗਿਆ।
ਹੂੰ
ਪੰਜਾਬ ਦੇ ਲੋਕਾਂ ਦੀ ਨਾ ਆਈਡੀਓਲੋਜੀ ਨੂੰ ਸਮਝੋ। ਦੇਖੋ, ਤੁਸੀਂ ਵੱਖਰੀ ਆਈਡੀਓਲੋਜੀ ਦੇ ਹੋ, ਪੰਜਾਬ ਇੱਕ ਅਲੱਗ ਆਈਡੀਓਲੋਜੀ ਦਾ। ਪੰਜਾਬ ਦੇ ਲੋਕ ਬੜੇ ਗੈਰਤਮੰਦ ਨੇ, ਇੱਕ ਆਪਣੇ ਹਕੂਕ ਵਾਸਤੇ, ਆਪਣੇ ਹੱਕਾਂ ਵਾਸਤੇ ਲੜਨਾ ਜਾਣਦੇ ਨੇ। ਪੰਜਾਬ ਦੇ ਲੋਕਾਂ ਦੇ ਅੰਦਰ ਅੱਜ ਵੀ ਗੈਰਤ ਜਿੰਦੀ ਹੈ।
ਹੂੰ
ਸੋ ਇਹਨਾਂ ਦੀ ਗੈਰਤ ਨੂੰ ਨਾ ਖਤਮ ਕਰੋ। ਸੋ ਉਸ ਚੀਜ਼ ਨੂੰ ਕੇਂਦਰ ਸਮਝ ਨਹੀਂ ਪਾ ਰਿਹਾ। ਕੋਈ ਸਾਡੇ ਨਾਲ, ਪੰਜਾਬ ਦੇ ਨਾਲ ਕੋਈ ਲੜਾਈ ਇੱਦਾਂ ਦੀ ਨਹੀਂ ਹੈ ਕਿ ਅਸੀਂ ਕੋਈ ਜਾ ਕੇ ਕੋਈ ਜੰਗ ਲੜਨੀ ਆ। Punjab is a integral part of this country. Punjab ਦੇ ਲੋਕ ਬਹੁਤ ਸਾਰੇ ਨੇ ਜਿਹੜੇ ਕਿ ਦੇਸ਼ ਵਾਸਤੇ ਮਰ ਮਿਟ ਗਏ। ਪੰਜਾਬ ਦੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ, ਮਤਲਬ ਹਰ ਖੇਤਰ 'ਚ, ਚਾਹੇ ਕਲਾ ਦਾ ਖੇਤਰ ਹੋਵੇ, ਬਹਾਦਰੀ ਦਾ ਖੇਤਰ ਹੋਵੇ।
ਹੂੰ
ਅੱਜ ਫਿਲਮਾਂ ਵੀ ਬਣਦੀਆਂ ਉਹਨਾਂ ਦੇ ਉੱਤੇ। ਸੋ ਕੇਂਦਰ ਨੂੰ ਨਾ ਪੰਜਾਬ ਨੂੰ ਸਮਝਣ ਦੀ ਲੋੜ ਹੈ। ਇਹਨਾਂ ਦੇ ਲੋਕਾਂ ਦੀ ਸੋਚ ਨੂੰ, ਇਹਨਾਂ ਦੀ ਆਈਡੀਓਲੋਜੀ ਨੂੰ ਸਮਝੋ, ਇਹਨਾਂ ਨੂੰ ਛੇੜੋ ਨਾ, ਕਿਉਂਕਿ ਇਹ ਲੋਕ ਉਹ ਕੌਮ ਨੇ ਕਿ ਜਿਹੜੀ ਕਿ ਜੰਗ ਵੀ ਲੜਨ ਗਈ ਨਾ। ਸਾਡੇ ਬਹੁਤ ਸਾਰੇ ਕਿੱਸੇ ਨੇ ਸਾਡੇ ਸਿੱਖ ਇਤਿਹਾਸ ਦੇ ਵਿੱਚ ਕਿ ਉਹ ਕਹਿੰਦੇ ਕਈ ਵਾਰ ਇਹੋ ਜਿਹਾ ਹੋਇਆ ਕਿ ਪਤਾ ਸੀ ਅੱਗੇ ਜਾ ਕੇ ਅਸੀਂ ਸ਼ਹੀਦ ਹੋਏ ਨਾ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਅਰਦਾਸ ਕਰ ਲਈ ਅਤੇ ਚਲੋ ਚੱਲੀਏ।
ਹੂੰ
ਸੋ ਇਸ ਆਈਡੀਓਲੋਜੀ ਨੂੰ ਸਮਝੋ। ਪੰਜਾਬ ਨੂੰ ਅਗਰ ਤੁਸੀਂ ਉਹਦੇ ਹੱਕ ਦਿੰਦੇ ਹੋ ਨਾ, ਤਾਂ ਪੰਜਾਬ ਤੁਹਾਨੂੰ ਉਹਦੀ ਆਊਟਪੁੱਟ ਡਬਲ ਕੱਢ ਕੇ ਦੇਵੇਗਾ।
ਹੂੰ
ਸਾਡੇ ਲੋਕ ਲਿਹਾਜੀ ਵੀ ਨੇ, ਸਾਡੇ ਲੋਕ ਜਲਦੀ ਮਾਫ ਵੀ ਕਰ ਦਿੰਦੇ ਨੇ। ਸਾਡੇ ਲੋਕ, ਪੰਜਾਬ ਦੇ ਲੋਕ ਬਹੁਤ ਚੰਗੇ ਨੇ।
ਹੂੰ
ਪੰਜਾਬ ਪੰਜਾਬੀ ਵਕਨ ਦੀ ਬੋਲੀ ਤੁਸੀਂ ਇੱਕ ਵਾਰ ਸਾਰਾ ਅੱਜ ਤੁਸੀਂ ਦੇਖੋ, ਪੂਰੇ ਦੇਸ਼ ਦੇ ਵਿੱਚ ਅਗਰ ਕਲਾ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਪੰਜਾਬ ਦਾ ਹੀ ਮਿਊਜ਼ਿਕ ਸਭ ਪਾਸੇ ਚੱਲਦਾ ਨਜ਼ਰ ਆਉਂਦਾ, ਕੋਈ ਵੀ ਹੋਰ ਕਦੀ ਕਿਸੇ ਦਾ ਮਿਊਜ਼ਿਕ ਨਹੀਂ ਚੱਲਦਾ ਨਜ਼ਰ ਆਏਗਾ।
ਹੂੰ
ਸੋ ਪੰਜਾਬ ਦੀ ਜੇ ਇੰਨੀ ਕੁ ਬਹੁਤ ਵੱਡੀ ਵਿਰਾਸਤ ਹੈ ਨਾ, ਤਾਂ ਇਹਨੂੰ ਸਮਝੋ। ਇਹ Chandigarh ਵਾਲੇ ਪੰਗੇ, ਐਲ ਜੀ ਲਿਆਉਣਾ, ਯੇ ਲਿਆਉਣਾ, ਇਹ ਸਭ ਇੱਕ ਖੇਡ ਮਠੋਲਾ। ਸੋ ਇਸ ਖੇਡ ਮਠੋਲੇ ਤੋਂ ਬਾਹਰ ਆਓ ਔਰ ਪੰਜਾਬ ਨੂੰ ਉਹਦੇ ਹੱਕ ਵਾਸਤੇ ਕਰੋ, ਤਾਂ ਕਿ ਲੋੜ ਨਾ ਪਵੇ ਕਿ ਪੰਜਾਬ ਨੂੰ ਵੰਗਾਰਿਆ ਜਾਵੇ, ਪੰਜਾਬ ਨਾਲ ਗਲਤ ਕੀਤਾ ਜਾਵੇ। ਅਤੇ ਇਸ ਕਰਕੇ ਪੰਜਾਬ ਨੂੰ ਸਮਝਣ ਦੀ ਲੋੜ ਹੈ। ਸੋ ਕੇਂਦਰ ਨੂੰ ਵੀ ਚਾਹੀਦਾ ਕਿ ਆਪਣਾ ਵਤੀਰਾ ਜਿਹੜਾ ਪੰਜਾਬ ਵਾਸਤੇ ਪੋਜ਼ੀਟਿਵ ਰੱਖਣ ਔਰ ਪੰਜਾਬ ਦੇ ਜਿਹੜੇ ਹੱਕ ਨੇ ਉਹ ਉਹਨਾਂ ਨੂੰ ਦਿੱਤੇ ਜਾਣ, ਤਾਂ ਕਿ ਇਸ ਤਰ੍ਹਾਂ ਦੇ Chandigarh ਵਾਲੇ ਆਈਡੀਏ ਪਾ ਕੇ ਪੰਜਾਬ ਨੂੰ ਤੰਗ ਨਾ ਕੀਤਾ ਜਾਵੇ। ਜੀ,
ਕੇਂਦਰ ਦੀ ਇਹ ਖੁੰਦਕ ਖਤਮ ਕਿੱਦਾਂ ਹੋਏਗੀ?
ਸਮਝ ਨਹੀਂ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਲੀਡਰਸ ਨਹੀਂ ਹੈ ਜਾਂ ਕੋਈ ਇਸ ਤਰ੍ਹਾਂ ਪੰਜਾਬ ਦਾ ਇੱਕ ਐਡਵੋਕੇਸੀ, ਮਤਲਬ ਪੰਜਾਬ ਦੀ ਵਕਾਲਤ ਕਰਨ ਵਾਲਾ ਬੰਦਾ ਸਾਨੂੰ ਦਿੱਲੀ ਚਾਹੀਦਾ, ਜਿਹੜਾ ਪੰਜਾਬ ਦੀ ਵਕਾਲਤ ਕਰੇ, ਜਿਹੜਾ ਪੰਜਾਬ ਬਾਰੇ ਦੱਸੇ ਕੇਂਦਰ ਨੂੰ ਕਿ ਹਾਂਜੀ ਅਸੀਂ ਐਂ ਵਾਂ।
ਹੂੰ
ਉਹ ਕਹਿੰਦੇ ਨਾ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ। ਸੋ ਪੰਜਾਬ ਵਾਸਤੇ ਅੱਜ ਦੱਸਣ ਦੀ ਲੋੜ ਹੈ।
ਹੂੰ
ਪੰਜਾਬ ਦਾ ਇੱਕ ਐਸਾ ਲੀਡਰ, ਕੋਈ ਵੀ ਲੀਡਰ ਹੋਵੇ, ਕਿਸੇ ਵੀ ਪਾਰਟੀ 'ਚ ਹੋਵੇ, ਮੈਂ ਨਹੀਂ ਕਹਿੰਦਾ ਕਿ ਇੱਕ ਕਾਂਗਰਸ ਦਾ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਜਿਹਦੇ ਵਿੱਚ ਇੰਨਾ ਦਮ ਹੋਵੇ, ਆਪਣਾ ਉਹਦੇ 'ਚ ਹਲੀਮੀ ਵੀ ਹੋਵੇ ਅਤੇ ਦਮ ਵੀ ਹੋਵੇ, ਜਿਹੜਾ ਕਿ ਪੰਜਾਬ ਬਾਰੇ ਕੇਂਦਰ ਨੂੰ ਦੱਸ ਸਕੇ ਕਿ ਸਰ ਅਸੀਂ ਇਹ ਵਾਂ ਅਤੇ ਇਹ ਅਸੀਂ ਚਾਹੁੰਦੇ ਹਾਂ।
ਹੂੰ
ਜਿਸ ਦਿਨ ਉਹ ਹੋ ਜਾਏਗਾ, ਪੰਜਾਬ ਖੁਸ਼ਹਾਲ ਹੋ ਜਾਏਗਾ, ਪੰਜਾਬ ਨਾਲ ਕੇਂਦਰ ਦੇ ਰਿਸ਼ਤੇ ਵੀ ਠੀਕ ਹੋ ਜਾਣਗੇ। ਲੇਕਿਨ ਸਭ ਤੋਂ ਪਹਿਲੇ ਉਹ ਬੰਦੇ ਪੈਦਾ ਕਰਨੇ ਜ਼ਰੂਰੀ ਹੈ। ਉਹ ਕੌਣ ਨੇ, ਕਿਵੇਂ ਆਉਣਗੇ, ਕਿਵੇਂ ਲੀਡਰਸ ਪੈਦਾ ਹੋਣਗੇ, ਇਹ ਕੰਮ ਸਿਆਸੀ ਪਾਰਟੀਆਂ ਦਾ, ਕਿਉਂਕਿ ਅਸੀਂ ਉਹਨਾਂ ਨੂੰ ਵੋਟ ਦਿੰਦੇ ਹਾਂ।
ਹੂੰ
ਅਸੀਂ ਵੋਟ ਦੇ ਕੇ ਲੈ ਕੇ ਦਿੰਦੇ ਹਾਂ ਤਾਂ ਕਿ ਸਾਡੇ ਹੱਕਾਂ ਦੀ ਰਾਖੀ ਕਰਨਗੇ। ਪਰ ਹੱਕਾਂ ਦੀ ਰਾਖੀ ਪ੍ਰਦਰਸ਼ਨਾਂ ਤੱਕਨ, ਮੀਟਿੰਗਾਂ ਤੱਕਨ, ਲੜਾਈ ਝਗੜਿਆਂ ਤੱਕਨ ਨਾ ਰੱਖੋ। ਪੰਜਾਬ ਦਾ ਹੱਕ ਰੱਖੋ ਤਾਂ ਕਿ ਪੰਜਾਬ ਨੂੰ ਵੰਗਾਰਿਆ ਨਾ ਜਾਵੇ, ਪੰਜਾਬ ਦੀ ਸੋਚ ਨੂੰ ਸਮਝਿਆ ਜਾਵੇ ਅਤੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਇਆ ਜਾਵੇ। ਜੀ
ਹੂੰ ਪੰਜਾਬ ਇੱਕ ਦਾ ਵਿਰਸਾ ਜਿਹੜਾ ਬਹੁਤ ਅਮੀਰ ਹੈ, ਤਾਂ ਹੁਣ ਜਿਸ ਤਰ੍ਹਾਂ ਇਹ ਜਦੋਂ ਚਰਚਾ ਛਿੜੀ ਕਿ ਬਿੱਲ 'ਚ ਸੋਧ ਕੀਤੀ ਜਾ ਰਹੀ ਹੈ, ਤਾਂ ਸਾਰਿਆਂ ਨੇ ਬੜੀ ਇਕਜੁੱਟਤਾ ਦਿਖਾਈ।
ਬਿਲਕੁਲ। ਦੇਖੋ ਪੰਜਾਬ ਹਰ ਦੇਖੋ ਪੰਜਾਬ ਦਾ ਹਰ ਜਿਹੜਾ ਵਸਨੀਕ ਹੈ ਨਾ, ਉਹ ਪੰਜਾਬ ਨਾਲ ਬਹੁਤ ਪਿਆਰ ਕਰਦਾ। ਤੁਸੀਂ ਦੇਖੋ ਕਿ ਚਾਹੇ ਕਿਸੇ ਵੀ ਧਰਮ ਦਾ, ਪੰਜਾਬ ਨੂੰ ਪਿਆਰ ਕਰਦੇ ਨੇ।
ਹੂੰ
ਸੋ ਇਸ ਕਰਕੇ ਪੰਜਾਬ ਨੂੰ ਸਮਝਣਾ ਚਾਹੀਦਾ। ਹੁਣ ਮਤਲਬ ਅਗਰ ਕੋਈ ਗੱਲਬਾਤ ਹੋਈ ਆ, ਚਲੋ ਮੈਂ ਕਹਿੰਦਾ ਜੇ ਪੰਜਾਬ ਕੋਲ ਕੋਈ ਗਲਤੀ ਹੋਈ ਤਾਂ ਉਹਨੂੰ ਵੱਡਾ ਦਿਲ ਰੱਖ ਕੇ ਮਾਫ ਵੀ ਕਰ ਦੇਣਾ ਚਾਹੀਦਾ, ਪਰ ਇੱਦਾਂ ਖਹਿਣਾ ਨਹੀਂ ਚਾਹੀਦਾ। ਦੇਖੋ ਇਹ ਲੋਕ ਖਹਿਣ ਵਾਲੇ ਨਹੀਂ ਹੈਗੇ, ਇਹ ਲੋਕ ਹੈ ਨਹੀਂ ਕਿ ਮਤਲਬ ਜਿੱਦਾਂ ਅਸੀਂ ਕਿਸੇ ਬਾਰੇ ਕਹਿੰਦੇ ਹਾਂ ਕਿ ਉਹ ਦੱਬ ਜਾਂਦੇ ਨੇ।
ਹੂੰ
ਇਹਨਾਂ ਨੂੰ ਜਿੰਨਾ ਦਬਾਓਗੇ ਉਨਾ ਤੇਜ਼ੀ ਨਾਲ ਬਾਹਰ ਆਉਂਦੇ ਨੇ। ਸੋ ਇਹਨਾਂ ਦੇ ਹੱਕ ਇਹਨਾਂ ਵਾਸਤੇ ਜ਼ਰੂਰ ਕਰੋ, ਇਹਨਾਂ ਨਾਲ ਇੱਦਾਂ ਨਾ ਖਵੋ, ਨਾ ਇੱਦਾਂ ਦੇ Chandigarh ਵਾਲੇ ਕੋਈ ਸ਼ੋਸ਼ੇ ਛੱਡੋ ਕਿ ਜਿਹਦੇ ਨਾਲ ਕਿ ਕੋਈ ਆਪਸ ਦੇ ਵਿੱਚ ਮਤਭੇਦ ਹੋਣ।
ਹੂੰ
ਸੋ ਪੰਜਾਬ ਨੂੰ ਸਮਝੋ ਔਰ ਪੰਜਾਬ ਵਾਸਤੇ ਕੰਮ ਕਰੋ। ਇੱਦਾਂ ਦੀਆਂ ਇਹ ਜਿਹੜੀਆਂ ਹਰਕਤਾਂ ਦੇ ਤੋਂ ਬਾਜ਼ ਆਉਣਾ ਚਾਹੀਦਾ ਕੇਂਦਰ ਸਰਕਾਰ ਨੂੰ।
ਲੱਗਦਾ ਕਿ ਸਰ ਇਸ ਚਰਚਾ ਤੋਂ ਬਾਅਦ ਜਿਸ ਤਰ੍ਹਾਂ ਇਹ ਹੁਣ ਵਿਵਾਦ ਛਿੜਿਆ ਸੀਗਾ Chandigarh ਦੇ ਸਟੇਟਸ ਨੂੰ ਨਵੇਂ ਨੂੰ ਲੈ ਕੇ, ਤਾਂ ਹੁਣ ਕੋਈ ਉੱਠੇਗਾ ਪੰਜਾਬ ਚੋਂ ਕਿਸੇ ਦਾ ਤਾਂ ਜ਼ਮੀਰ ਜਾਗੇਗਾ ਆਪਣੀ ਰਾਜਧਾਨੀ ਲਈ।
ਦੇਖੋ ਉੱਠਣਾ ਤੇ ਚਾਹੀਦਾ, ਉੱਠਣਾ ਤੇ ਚਾਹੀਦਾ ਜੀ। ਮੈਂ ਤੇ ਅਪੀਲ, ਦੇਖੋ ਮੈਂ ਤੇ ਇਹ ਅਸੀਂ ਦੇਖੋ ਅਸੀਂ ਇੱਕ ਨਿੱਜੀ ਤੌਰ 'ਤੇ ਗੱਲ ਕਰ ਰਹੇ ਹਾਂ। ਅਸੀਂ ਅਪੀਲ ਕਿਸੇ ਅਸੀਂ ਪਾਰਟੀ ਕਿਸੇ ਪਾਰਟੀ ਨੂੰ ਤਾਂ ਨਹੀਂ ਕੋਈ ਟਾਰਗੇਟ ਕਰ ਰਹੇ।
ਬਿਲਕੁਲ।
ਅਸੀਂ ਤਾਂ ਕਹਿ ਰਹੇ ਲੀਡਰ ਪੈਦਾ ਕਰੋ। ਦਰੀ ਵਿਛਾਉਣ ਵਾਲਾ ਲੀਡਰ ਚਾਹੀਦਾ ਕਿ Chandigarhੋਂ ਚੱਲੇ ਅੰਮ੍ਰਿਤਸਰ ਧਰਨਾ ਹੋਵੇ ਤਾਂ ਦਰੀ ਵਿਛਾਉਣ ਵਾਲਾ ਲੀਡਰ ਚਾਹੀਦਾ। ਸੋ ਦਰੀਆਂ ਵਾਲੇ ਲੀਡਰ ਜਿਸ ਦਿਨ ਸਾਡੇ ਕੋਲ ਆ ਗਏ, ਜਦੋਂ ਗੱਡੀਆਂ ਨੂੰ ਛੱਡ ਕੇ ਦਰੀਆਂ ਵਾਲੇ ਲੀਡਰ ਆ ਗਏ ਨਾ, ਸਾਡੀ ਵਾਹ ਵੱਲ ਵੀ ਨਹੀਂ ਕੋਈ ਤੱਕੇਗਾ।
ਹੂੰ
ਪੰਜਾਬ ਛੱਡੋ, ਪੰਜਾਬ ਦੀ ਵਾਹ ਵੱਲ ਵੀ ਨਹੀਂ ਕੋਈ ਤੱਕੇਗਾ ਜਿਸ ਦਿਨ ਦਰੀਆਂ ਵਾਲੇ ਲੀਡਰ ਆ ਗਏ।
ਹੂੰ ਹੂੰ
ਦਰੀਆਂ ਵਾਲੇ ਲੀਡਰ ਲਿਆਓ, ਪੰਜਾਬ ਨੂੰ ਪਿਆਰ ਕਰਨ ਵਾਲੇ ਲੀਡਰ ਲਿਆਓ, ਜਾਓ ਤੁਹਾਡੀ ਕੋਈ ਵਾਹ ਵੱਲ ਵੀ ਤੱਕ ਜਾਏਗਾ ਤੇ ਫਿਰ ਕਹਿਣਾ। ਸੋ ਇਸ ਕਰਕੇ ਲੀਡਰਸ਼ਿਪ ਕੁਆਲਿਟੀ ਹੋਣੀ ਚਾਹੀਦੀ ਆ ਜਿਹੜਾ ਸਾਡੀ ਵਕਾਲਤ ਕਰੇ, ਕੇਂਦਰ ਦੇ ਅੱਗੇ ਜਾ ਕੇ ਸਾਡਾ ਹੱਕ ਰੱਖੇ, ਸਾਡਾ ਪੱਖ ਰੱਖੇ, ਤਾਂ ਕਿ ਸਾਨੂੰ ਸਾਡੇ ਹਾਰੇ ਹੱਕ ਮਿਲ ਸਕਣ। ਜੀ
ਹੂੰ ਲੀਡਰਸ਼ਿਪ ਕੁਆਲਿਟੀ ਦੀ ਸਰ ਗੱਲ ਕੀਤੀ ਤਾਂ ਦੇਖਿਆ ਜਾਵੇ ਤਾਂ ਪੁਰਾਣੇ ਲੀਡਰ ਹੀ ਜਿਹੜੇ ਉਹ ਨਵਿਆਂ ਨੂੰ ਅੱਗੇ ਨਹੀਂ ਆਉਣ ਦਿੰਦੇ।
ਮੈਂ ਫਿਰ ਦੇਖੋ ਦੇਖੋ
ਜਿਸ ਤਰ੍ਹਾਂ ਹੁਣ ਪੀਯੂ 'ਚ ਵੀ ਬੱਚਿਆਂ ਨੇ ਮੁੱਦਾ ਉਠਾਇਆ ਤਾਂ ਬੱਚਿਆਂ ਨੇ ਆਪਣੇ ਹੱਕਾਂ ਦੀ ਜਿਹੜੀ ਅੱਗੇ ਆਏ ਨੇ, ਲੇਕਿਨ ਗੱਲ ਕੀਤੀ ਜਾਵੇ ਤਾਂ ਪੁਰਾਣੇ ਲੀਡਰ ਜਿਹੜੇ ਉਹੀ ਨਹੀਂ ਕਿਤੇ ਉੱਠਣ ਦੇ ਜਿਹੜਾ ਨਵਿਆਂ ਆਉਣ।
ਦੇਖੋ ਲੀਡਰ ਚਾਹੇ ਪੁਰਾਣਾ ਹੋਵੇ ਜਾਂ ਨਵਾਂ ਹੋਵੇ, ਸਾਨੂੰ ਉਹ ਲੀਡਰ ਚਾਹੀਦਾ ਕਿ ਜਿਹੜਾ ਸਾਡੀ ਵਕਾਲਤ ਕਰੇ।
ਹੂੰ
ਚਾਹੇ ਪੀਯੂ ਤੋਂ ਉੱਠਿਆ ਇੱਕ ਬੱਚਾ, ਇੱਕ ਲੜਕਾ, ਇੱਕ ਲੜਕੀ, ਉਹਨੂੰ ਹੀ ਚਾਂਸ ਦਿਓ ਕਿ ਆਪਣਾ ਇੱਕ ਲੀਡਰ ਬਣਾਓ ਉਹਨੂੰ, ਤਾਂ ਕਿ ਉਹ ਸਾਡੀ ਐਡਵੋਕੇਸੀ ਕਰ ਸਕੇ। ਸਾਨੂੰ ਉਹ ਚਾਹੀਦਾ। ਸਾਨੂੰ ਨਵਿਆਂ ਪੁਰਾਣਿਆਂ, ਅਕਾਲੀ ਦਲ, ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ, ਕਿਸੇ ਨਾਲ ਕੋਈ ਮਤਲਬ ਨਹੀਂ। ਮੈਂ ਕਹਿੰਦਾ ਕੋਈ ਬਹੁਜਨ ਸਮਾਜ ਪਾਰਟੀ ਦਾ ਵੀ ਬੰਦਾ ਆ ਜਾਵੇ, ਕਿਸੇ ਵੀ ਪਾਰਟੀ ਦਾ ਆਵੇ, ਲੇਕਿਨ ਸਾਡਾ ਹੱਕ, ਸਾਡੀ ਐਡਵੋਕੇਸੀ ਕਰੇ, ਸਾਡਾ ਇੱਕ ਪ੍ਰਚਾਰ ਜਰਾ ਪੰਜਾਬ ਬਾਰੇ ਰੱਖੇ, ਗੱਲ ਪੰਜਾਬ ਦੇ ਅਮਲੇ ਨੂੰ ਰੱਖੇ।
ਹੂੰ
ਅਬ ਚਾਹੇ ਉਹ ਪੀਯੂ ਦਾ ਹੋ ਜਾਵੇ, ਚਾਹੇ ਤੁਸੀਂ ਹੋ ਜਾਓ, ਮੈਂ ਹੋ ਜਾਵਾਂ, ਕੋਈ ਵੀ ਹੋ ਜਾਵੇ, ਜਿਹੜੇ ਕਿ ਪੰਜਾਬ ਦੀ ਗੱਲ ਕਰੇ। ਜਿਸ ਦਿਨ ਉਹ ਗੱਲ ਆ ਗਈ, ਪੰਜਾਬ ਸੁਖੀ ਹੋ ਜਾਏਗਾ, ਕੇਂਦਰ ਨਾਲ ਰਿਸ਼ਤੇ ਵੀ ਸੁਧਰ ਜਾਣਗੇ, ਹਰ ਚੀਜ਼ ਦੀ ਸਮੱਸਿਆ ਹੱਲ ਹੋ ਜਾਏਗੀ। ਲੇਕਿਨ ਕਰਨਾ ਲੀਡਰਾਂ ਨੇ ਹੈ, ਵੋਟ ਉਹ ਲੈਂਦੇ ਨੇ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਪੰਜਾਬ ਦੇ ਹੱਕ ਵਾਸਤੇ ਖੜੇ ਹੋਣ ਜੀ।
ਹੂੰ Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਚਰਚਾ ਕੀਤੀ ਹੈ ਕਿ ਜਿਸ ਤਰ੍ਹਾਂ ਕੱਲ ਤੋਂ ਹੀ ਇਹ ਮੁੱਦਾ ਛਿੜਿਆ ਸੀ ਕਿ ਚੰਡੀਗੜ੍ਹ ਦੇ ਸਟੇਟਸ ਨੂੰ ਲੈ ਕੇ ਨਵੇਂ ਬਿੱਲ ਜਿਹੜੇ ਨੇ ਉਹ ਸੋਧ ਕੀਤੀ ਜਾ ਰਹੀ ਹੈ ਕੇਂਦਰ ਦੇ ਵੱਲੋਂ। ਰਾਸ਼ਟਰਪਤੀ ਜਿਹੜੇ ਚੰਡੀਗੜ੍ਹ ਦੇ ਨਵੇਂ ਨਿਯਮ ਨੂੰ ਲੈ ਕੇ ਪੂਰਾ ਅਧਿਕਾਰ ਜਿਹੜਾ ਰਾਸ਼ਟਰਪਤੀ ਨੂੰ ਦਿੱਤਾ ਜਾਵੇਗਾ, ਤੇ ਇਸ ਬਾਰੇ ਹੀ ਚਰਚਾ ਕੀਤੀ ਹੈ। ਜਿਸ ਤਰ੍ਹਾਂ ਹੁਣ ਕੇਂਦਰ ਦੇ ਵੱਲੋਂ ਯੂ ਟਰਨ ਲਿਆ ਗਿਆ ਤੇ ਕਿਹਾ ਗਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਬਿੱਲ ਹੈ ਉਹ ਨਹੀਂ ਪਾਸ ਕੀਤਾ ਜਾ ਰਿਹਾ, ਤਾਂ ਕਿਸ ਤਰ੍ਹਾਂ ਪੰਜਾਬ ਨੂੰ ਲਗਾਤਾਰ ਟਾਰਗੇਟ ਕੀਤਾ ਜਾਂਦਾ ਹੈ, ਕਿਹੜੇ-ਕਿਹੜੇ ਕਾਰਨਾਂ ਕਰਕੇ, ਕਿਹੜੀਆਂ-ਕਿਹੜੀਆਂ ਖੁੰਦਕਾਂ ਨੇ ਜੋ ਕੇਂਦਰ ਪੰਜਾਬ ਦੇ ਨਾਲ ਕੱਢ ਰਿਹਾ ਹੈ, ਤਾਂ ਇਹ ਜਿਹੜੀਆਂ ਖੁੰਦਕਾਂ ਕਿਸ ਤਰ੍ਹਾਂ ਦੂਰ ਹੋਣਗੀਆਂ, ਇਸ ਬਾਰੇ ਹੀ ਚਰਚਾ ਕੀਤੀ ਹੈ। ਤੁਹਾਡੀ ਇਸ ਚਰਚਾ ਨੂੰ ਲੈ ਕੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।